ਅੱਜ ਦਾ ਜੋ ਸਮਾਂ ਗਾ, ਇਸ ਵਿੱਚ ਜੇ ਬੰਦਾ ਕਿਸੇ ਉੱਪਰ ਅੱਖਾਂ ਮੀਚ ਕੇ ਭਰੋਸਾ ਕਰ ਲੈਂਦਾ ਹੈ ਤਾਂ ਫਿਰ ਉਹ ਬਹੁਤ ਵੱਡੇ ਧੋਖੇ ਦਾ ਸ਼ਿਕਾਰ ਹੋ ਜਾਂਦਾ ਹੈ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਐਦਾਂ ਦਾ ਸਮਾਂ ਹੈ ਕਿ ਤੁਸੀਂ ਕਿਸੇ ਉੱਪਰ ਵੀ ਯਕੀਨ ਨਹੀਂ ਕਰ ਸਕਦੇ। ਪੰਜੇ ਉਂਗਲਾਂ ਇਕਸਾਰ ਤਾਂ ਨਹੀਂ, ਪਰ ਜ਼ਿਆਦਾਤਰ ਇਹੀ ਦੇਖਿਆ ਗਿਆ, ਜਦੋਂ ਤੁਸੀਂ ਕਿਸੇ ਉੱਪਰ ਅੱਖਾਂ ਮੀਚ ਕੇ ਭਰੋਸਾ ਕਰਦੇ ਹੋ ਤਾਂ ਤੁਹਾਡੇ ਉਹ ਭਰੋਸੇ ਦਾ ਕਤਲ ਕਰਦਾ ਹੀ ਕਰਦਾ ਗਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਔਰਤ ਨੇ ਇੱਕ ਮਰਦ ਦੇ ਉੱਤੇ ਅੱਖਾਂ ਮੀਚ ਕੇ ਭਰੋਸਾ ਕੀਤਾ, ਪਰ ਉਸ ਨੂੰ ਉਸ ਦੇ ਬਦਲੇ ਮਿਲੀ ਮੌਤ। ਮੌਤ ਵੀ ਇੰਨੀ ਭਿਆਨਕ ਕਿ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ ਕਿ ਐਦਾਂ ਕੋਈ ਕਿਸੇ ਨੂੰ ਕਿਵੇਂ ਮਾਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ ludhiana, ਇਸ ਦਾ ਥਾਣਾ ਡੇਹਲੋਂ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਕਿਲ੍ਹਾ ਰਾਏਪੁਰ। ਇੱਕ ਅਮਰੀਕੀ ਨਾਗਰਿਕ ਜੋ ਕਿ ਭਾਰਤ ਦੀ ਮੂਲ ਵਸਨੀਕ ਸੀ, ਜਿਸ ਦਾ ਨਾਂ ਰੁਪਿੰਦਰ ਜੀਤ ਕੌਰ ਪੰਧੇਰ ਸੀ, ਉਹ ਭਾਰਤ ਆਉਂਦੀ ਹੈ। ਉਸ ਤੋਂ ਥੋੜ੍ਹੇ ਦਿਨਾਂ ਬਾਅਦ ਉਹ ਗਾਇਬ ਹੋ ਜਾਂਦੀ ਹੈ, ਕਿਉਂਕਿ ਉਸ ਦਾ ਇੱਥੇ ਕੇਸ ਚੱਲ ਰਿਹਾ ਸੀ ਆਪਣੇ ਰਿਸ਼ਤੇਦਾਰਾਂ ਦੇ ਨਾਲ। ਐਨ ਆਰ ਆਈ ਥਾਣੇ ਦੇ ਵਿੱਚ ਕੋਈ ਰਿਸ਼ਤੇਦਾਰਾਂ ਨਾਲ ਉਸ ਦਾ ਡਿਸਪਿਊਟ ਸੀ, ਇਸ ਕਾਰਨ ਉਹ ਇੱਥੇ ਆਉਂਦੀ ਰਹਿੰਦੀ ਸੀ ਤੇ ਹੁਣ ਵੀ ਆਈ ਸੀ। ਪਰ ਇੱਥੇ ਜਿਸ ਬੰਦੇ ਕੋਲ ਆ ਕੇ ਰੁਕਦੀ ਸੀ ਉਸ ਦਾ ਨਾਮ ਸੁਰਜੀਤ ਸਿੰਘ ਸੀ, ਜੋ ਕਿ ਕਚਹਿਰੀਆਂ ਦੇ ਵਿੱਚ ਟਾਈਪਿਸਟ ਸੀ। ਉਸ ਨੇ ਪੁਲਿਸ ਨੂੰ ਇਤਲਾਹ ਦਿੱਤੀ ਕਿ ਜੋ ਰੁਪਿੰਦਰਜੀਤ ਕੌਰ ਹੈ ਉਹ ਲਾਪਤਾ ਹੋ ਗਈ, ਉਸ ਦਾ ਕੁਝ ਪਤਾ ਨਹੀਂ ਲੱਗ ਰਿਹਾ। ਹੁਣ ਪੁਲਿਸ ਉਸ ਦੀ ਕੰਪਲੇਂਟ ਲਿਖਦੀ ਹੈ। ਕੰਪਲੇਂਟ ਲਿਖਣ ਤੋਂ ਬਾਅਦ ਤਫਤੀਸ਼ ਕੀਤੀ ਜਾਂਦੀ ਹੈ, ਜਾਂਚ ਕੀਤੀ ਜਾਂਦੀ ਹੈ ਤੇ ਆਖਰ ਪੁਲਿਸ ਦੀ ਜਾਂਚ ਘੁੰਮ ਕੇ ਸੁਰਜੀਤ ਸਿੰਘ ਦੇ ਉੱਪਰ ਹੀ ਆ ਕੇ ਰੁਕਦੀ ਹੈ। ਪੁਲਿਸ ਨੇ ਬਾਰ-ਬਾਰ ਜਾਂਚ ਕੀਤੀ, ਬਾਰ-ਬਾਰ ਪਤਾ ਕਰਨ ਦੀ ਕੋਸ਼ਿਸ਼ ਕੀਤੀ ਕਿ ਆਖਰ ਜੋ ਰੁਪਿੰਦਰਜੀਤ ਕੌਰ ਪੰਧੇਰ ਆ ਉਹ ਗਈ ਤਾਂ ਗਈ ਕਿੱਥੇ। ਇਸ ਦੀ ਉਮਰ ਲਗਭਗ ਇਕਹੱਤਰ ਸਾਲ ਸੀ ਤੇ ਇਸ ਤੇ ਪਹਿਲਾਂ ਦੋ ਵਿਆਹ ਹੋਏ ਹੋਏ ਸੀ। ਤਾਂ ਹੁਣ ਪੁਲਿਸ ਦੀ ਜਦੋਂ ਜਾਂਚ ਆ ਕੇ ਹਰ ਵਾਰ ਸੁਰਜੀਤ ਸਿੰਘ ਉੱਤੇ ਰੁਕਦੀ ਹੈ ਤਾਂ ਹੁਣ ਪੁਲਿਸ ਸੁਰਜੀਤ ਸਿੰਘ ਨੂੰ ਹੀ ਹਿਰਾਸਤ ਦੇ ਵਿੱਚ ਲੈਂਦੀ ਹੈ, ਇਸ ਤੋਂ ਪੁੱਛਗਿੱਛ ਕਰਦੀ ਹੈ, ਕਿਉਂਕਿ ਪੁਲਿਸ ਨੇ ਜੋ ਸਰਵਲਾਂਸ ਟੀਮਾਂ ਸੀ ਉਹਨਾਂ ਦੀ ਮਦਦ ਲੈਤੀ ਗਈ, ਕਾਲ ਡਿਟੇਲਾਂ ਕਢਵਾਈਆਂ ਗਈਆਂ, ਤਾਂ ਪੁਲਿਸ ਨੂੰ ਲੱਗਿਆ ਕਿ ਸੁਰਜੀਤ ਸਿੰਘ ਨੇ ਹੀ ਸ਼ਾਇਦ ਉਸ ਨੂੰ ਗਾਇਬ ਕੀਤਾ। ਹੁਣ ਸੁਰਜੀਤ ਸਿੰਘ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈਂਦੀ ਹੈ, ਇਸ ਤੋਂ ਪੁੱਛਗਿੱਛ ਕਰਦੀ ਹੈ।
ਪਹਿਲਾਂ ਤਾਂ ਸੁਰਜੀਤ ਸਿੰਘ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੈ, ਪਰ ਜਦੋਂ ਹੁਣ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਫਿਰ ਜੋ ਕਹਾਣੀ ਨਿਕਲ ਕੇ ਆਉਂਦੀ ਹੈ ਉਹ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਹੁਣ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਜੋ ਸੁਰਜੀਤ ਸਿੰਘ ਹੈ ਉਹ ਕਚਹਿਰੀਆਂ ਦੇ ਵਿੱਚ ਟਾਈਪਿਸਟ ਹੈ ਤੇ ਜੋ ਇਹ ਰੁਪਿੰਦਰਜੀਤ ਕੌਰ ਪੰਧੇਰ ਹੈ, ਇਸ ਦਾ ਆਪਣੇ ਰਿਸ਼ਤੇਦਾਰਾਂ ਦੇ ਨਾਲ ਇੱਥੇ ਡਿਸਪਿਊਟ ਚੱਲਦਾ ਹੈ। ਵੈਸੇ ਅਮਰੀਕਾ ਦੀ ਨਾਗਰਿਕ ਹੈ ਤੇ ਜੋ ਰੁਪਿੰਦਰਜੀਤ ਕੌਰ ਪੰਧੇਰ ਹੈ, ਇਸ ਦੀ ਫਰੈਂਡਸ਼ਿਪ ਹੈ UK ਦੇ ਵਿੱਚ ਰਹਿਣ ਵਾਲੇ ਚਰਨਜੀਤ ਸਿੰਘ ਦੇ ਨਾਲ, ਜਿਸ ਨਾਲ ਇਹ ਵਿਆਹ ਕਰਵਾਉਣਾ ਚਾਹੁੰਦੀ ਹੈ। ਹੁਣ ਜੋ ਚਰਨਜੀਤ ਸੀ ਉਹ ਰੁਪਿੰਦਰਜੀਤ ਕੌਰ ਤੋਂ ਪੈਸੇ ਵੀ ਖਾਂਦਾ ਸੀ, ਇੱਧਰ ਜੋ ਸੁਰਜੀਤ ਸਿੰਘ ਸੀ ਇਸ ਨੂੰ ਵੀ ਰੁਪਿੰਦਰਜੀਤ ਕੌਰ ਪੈਸੇ ਦਿੰਦੀ ਸੀ। ਪਰ ਹੁਣ ਚਰਨਜੀਤ ਸਿੰਘ ਨੂੰ ਲੱਗਿਆ ਕਿ ਇਹ ਔਰਤ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ, ਕਿਉਂਕਿ ਇਹ ਹੁਣ ਦਬਾਅ ਪਾ ਰਹੀ ਸੀ ਕਿ ਮੇਰੇ ਨਾਲ ਵਿਆਹ ਕਰਵਾ, ਪਰ ਚਰਨਜੀਤ ਸਿੰਘ ਇਸ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ, ਉਹ ਤਾਂ ਸਿਰਫ ਇਸ ਤੋਂ ਪੈਸੇ ਖਾਣਾ ਚਾਹੁੰਦਾ ਸੀ। ਤੇ ਹੁਣ ਜੋ ਰੁਪਿੰਦਰਜੀਤ ਕੌਰ ਸੀ ਇਹ ਬੇਵਫਾਈ ਦੀ ਸ਼ਿਕਾਰ ਹੋ ਚੁੱਕੀ ਸੀ, ਕਿਉਂਕਿ ਇਸ ਤੋਂ ਪੈਸੇ ਖਾਦੇ ਗਏ ਤੇ ਇਸ ਨਾਲ ਚਰਨਜੀਤ ਸਿੰਘ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ। ਰੁਪਿੰਦਰਜੀਤ ਕੌਰ ਉਸ ਉੱਤੇ ਦਬਾਅ ਪਾ ਰਹੀ ਸੀ। ਹੁਣ ਚਰਨਜੀਤ ਸਿੰਘ ਨੂੰ ਲੱਗਦਾ ਕਿ ਕਿਉਂ ਨਾ ਰੁਪਿੰਦਰਜੀਤ ਕੌਰ ਦਾ ਹੀ ਕਤਲ ਕਰਵਾ ਦਿੱਤਾ ਜਾਵੇ। ਤਾਂ ਹੁਣ ਚਰਨਜੀਤ ਸਿੰਘ ਨੇ ਰੁਪਿੰਦਰਜੀਤ ਕੌਰ ਨੂੰ ਸੁਰਜੀਤ ਸਿੰਘ ਦੇ ਨਾਲ ਮਿਲਾਇਆ ਸੀ ਕਿ ਕੇਸ ਦੇ ਮਾਮਲੇ ਦੇ ਵਿੱਚ ਕਦੇ ਲੋੜ ਪੈਂਦੀ ਹੈ। ਰੁਪਿੰਦਰਜੀਤ ਕੌਰ ਹੁਣ ਕਿਲ੍ਹਾ ਰਾਏਪੁਰ ਵਿੱਚ ਸੁਰਜੀਤ ਸਿੰਘ ਦੇ ਘਰ ਹੀ ਰਹਿ ਰਹੀ ਸੀ। ਤਾਂ ਹੁਣ ਚਰਨਜੀਤ ਸਿੰਘ ਨੂੰ ਲੱਗਦਾ ਹੈ ਕਿ ਰੁਪਿੰਦਰਜੀਤ ਕੌਰ ਦਾ ਕਤਲ ਕਰਵਾ ਦਿੱਤਾ ਜਾਵੇ, ਪਰ ਕਿਸ ਤੋਂ ਕਰਵਾਇਆ ਜਾਵੇ? ਤਾਂ ਹੁਣ ਉਹ ਸੁਰਜੀਤ ਸਿੰਘ ਦੇ ਨਾਲ ਗੱਲ ਕਰਦਾ ਹੈ, ਉਸ ਨੂੰ ਕਹਿੰਦਾ ਕਿ ਜੇ ਤੂੰ ਰੁਪਿੰਦਰਜੀਤ ਕੌਰ ਦਾ ਕਤਲ ਕਰ ਦੇਵੇਂ, ਕਿਉਂਕਿ ਇਹ ਚਰਨਜੀਤ ਸਿੰਘ ਨੂੰ ਵਿਆਹ ਲਈ ਮਜਬੂਰ ਕਰ ਰਹੀ ਸੀ, ਜੇ ਤੂੰ ਰੁਪਿੰਦਰਜੀਤ ਕੌਰ ਦਾ ਕਤਲ ਕਰ ਦੇਵੇਂ ਤਾਂ ਤੈਨੂੰ ਮੈਂ ਪੰਜਾਹ ਲੱਖ ਰੁਪਈਆ ਦੇਵਾਂਗਾ। ਹੁਣ ਸੁਰਜੀਤ ਸਿੰਘ ਨੂੰ ਲੱਗਦਾ ਹੈ ਕਿ ਇਸ ਦੇ ਅੱਗੇ ਪਿੱਛੇ ਤਾਂ ਕੋਈ ਹੈ ਨਹੀਂ, ਜੇ ਮੈਂ ਇਸ ਦਾ ਕਤਲ ਵੀ ਕਰ ਦੇਵਾਂਗਾ ਤਾਂ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ। ਤਾਂ ਹੁਣ ਸੁਰਜੀਤ ਸਿੰਘ ਬਾਰਾਂ ਜੁਲਾਈ ਦੋ ਹਜ਼ਾਰ ਪੱਚੀ ਰੁਪਿੰਦਰਜੀਤ ਕੌਰ ਦੇ ਸਿਰ ਦੇ ਵਿੱਚ ਬੇਸਬਾਲ ਬੈਟ ਮਾਰਦਾ ਹੈ ਤੇ ਇਸ ਦੀ ਹੱਤਿਆ ਕਰ ਦਿੰਦਾ ਹੈ। ਹੱਤਿਆ ਤੋਂ ਬਾਅਦ ਇਹ ਹੁਣ ਸੋਚ ਰਿਹਾ ਸੀ ਕਿ ਲਾਸ਼ ਦਾ ਕੀ ਕੀਤਾ ਜਾਵੇ, ਤਾਂ ਇਹ ਲਾਸ਼ ਨੂੰ ਬੋਰੀ ਦੇ ਵਿੱਚ ਪਾਉਂਦਾ ਹੈ ਤੇ ਇਸ ਨੂੰ ਅੱਗ ਲਗਾ ਦਿੰਦਾ ਹੈ ਤੇ ਜੋ ਰੁਪਿੰਦਰਜੀਤ ਕੌਰ ਦਾ ਮੋਬਾਈਲ ਹੁੰਦਾ ਹੈ ਉਸ ਨੂੰ ਵੀ ਭੰਨ ਦਿੰਦਾ ਹੈ।
ਹੁਣ ਜਦੋਂ ਰੁਪਿੰਦਰਜੀਤ ਕੌਰ ਦੀ ਲਾਸ਼ ਬਿਲਕੁਲ ਸੜ ਜਾਂਦੀ ਹੈ, ਸਿਰਫ ਹੱਡੀਆਂ ਰਹਿ ਜਾਂਦੀਆਂ, ਤਾਂ ਇਹ ਉਹ ਹੱਡੀਆਂ ਚੱਕ ਕੇ ਸੂਏ ਦੇ ਵਿੱਚ ਸੁੱਟ ਦਿੰਦਾ ਹੈ ਤੇ ਇਸ ਨੂੰ ਲੱਗਦਾ ਕਿ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ। ਪਰ ਜਦੋਂ ਪੁਲਿਸ ਤਫਤੀਸ਼ ਕਰਦੀ ਹੈ ਕਿ ਜੋ ਕਤਲ ਹੋਇਆ ਰੁਪਿੰਦਰਜੀਤ ਕੌਰ ਦਾ, ਤੇ ਹੁਣ ਪੁਲਿਸ ਨੂੰ ਪਤਾ ਲੱਗ ਚੁੱਕਿਆ ਸੀ ਕਿ ਜੋ ਰੁਪਿੰਦਰਜੀਤ ਕੌਰ ਹੈ ਉਹ ਲਾਪਤਾ ਨਹੀਂ ਹੋਈ, ਉਹ ਗੁੰਮਸ਼ੁਦਾ ਨਹੀਂ ਹੋਈ, ਸਗੋਂ ਸੁਰਜੀਤ ਸਿੰਘ ਨੇ ਹੀ ਉਸ ਦਾ ਕਤਲ ਕੀਤਾ ਹੈ। ਹੁਣ ਪੁਲਿਸ ਕੇਸ ਦਰਜ ਕਰਦੀ ਹੈ, ਸੁਰਜੀਤ ਸਿੰਘ ਨੂੰ ਗ੍ਰਿਫਤਾਰ ਕਰਦੀ ਹੈ। ਚਰਨਜੀਤ ਸਿੰਘ ਤਾਂ UK ਦੇ ਵਿੱਚ ਆ, ਪਰ ਇਸ ਨੂੰ ਇੱਥੇ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਤੇ ਜੋ ਇਸ ਕਤਲ ਦੇ ਵਿੱਚ ਵਰਤੇ ਗਏ ਹਥਿਆਰ, ਭੰਨਿਆ ਹੋਇਆ ਮੋਬਾਈਲ ਅਤੇ ਜੋ ਰੁਪਿੰਦਰਜੀਤ ਕੌਰ ਪੰਧੇਰ ਦੀਆਂ ਹੱਡੀਆਂ ਸੂਏ ਦੇ ਵਿੱਚ ਸੁੱਟੀਆਂ ਸੀ, ਉਹਨਾਂ ਵਿੱਚੋਂ ਵੀ ਕੁਝ ਹੱਡੀਆਂ ਪੁਲਿਸ ਵੱਲੋਂ ਬਰਾਮਦ ਕਰ ਲਿੱਤੀਆਂ ਜਾਂਦੀਆਂ ਨੇ ਤੇ ਜੋ ਸੁਰਜੀਤ ਸਿੰਘ ਹੁੰਦਾ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿਵੇਂ ਇੱਕ ਔਰਤ ਨੇ ਇੱਕ ਬੰਦੇ ਦੇ ਉੱਤੇ ਵਿਸ਼ਵਾਸ ਕੀਤਾ, ਉਸ ਨੂੰ ਲੱਗਿਆ ਕਿ ਮੈਂ ਚਰਨਜੀਤ ਸਿੰਘ ਦੇ ਨਾਲ ਵਿਆਹ ਕਰਵਾਵਾਂਗੀ, ਪਰ ਚਰਨਜੀਤ ਸਿੰਘ ਤਾਂ ਇਸ ਦੇ ਪੈਸਿਆਂ ਤੇ ਅੱਖ ਰੱਖੀ ਬੈਠਾ ਸੀ। ਉਸ ਨੂੰ ਇਸ ਦੇ ਨਾਲ ਵਿਆਹ ਕਰਵਾਉਣ ਵਿੱਚ ਕੋਈ ਵੀ ਇੰਟਰਸਟ ਨਹੀਂ ਸੀ। ਉਹ ਇਹ ਰੁਪਿੰਦਰਜੀਤ ਕੌਰ ਤੋਂ ਕਾਫੀ ਪੈਸੇ ਖਾ ਜਾਂਦਾ ਹੈ ਤੇ ਸੁਰਜੀਤ ਸਿੰਘ ਨੂੰ ਵੀ ਉਹ ਪੈਸੇ ਦਵਾਉਂਦਾ ਹੈ। ਤੇ ਹੁਣ ਜਦੋਂ ਫਿਰ ਰੁਪਿੰਦਰਜੀਤ ਕੌਰ ਪੰਧੇਰ ਨੂੰ ਲੱਗਦਾ ਕਿ ਮੈਂ ਚਰਨਜੀਤ ਸਿੰਘ ਨਾਲ ਵਿਆਹ ਕਰਵਾਉਣਾ, ਉਹ ਨਾ ਨੁੱਕਰ ਕਰ ਰਿਹਾ, ਤਾਂ ਫਿਰ ਇਹਨਾਂ ਦੇ ਵਿੱਚ ਝਗੜਾ ਹੁੰਦਾ ਤੇ ਝਗੜੇ ਤੋਂ ਬਾਅਦ ਚਰਨਜੀਤ ਸਿੰਘ ਨੂੰ ਲੱਗਦਾ ਕਿ ਕਿਉਂ ਨਾ ਰੁਪਿੰਦਰਜੀਤ ਕੌਰ ਪੰਧੇਰ ਦਾ ਕਤਲ ਕਰਵਾ ਦਿੱਤਾ ਜਾਵੇ, ਤੇ ਫਿਰ ਉਹ ਇਹ ਕੰਮ ਸੁਰਜੀਤ ਸਿੰਘ ਨੂੰ ਦਿੰਦਾ ਹੈ, ਜੋ ਕਿ ਕਚਹਿਰੀਆਂ ਦੇ ਵਿੱਚ ਟਾਈਪਿਸਟ ਸੀ। ਤੇ ਸੁਰਜੀਤ ਸਿੰਘ ਨੂੰ ਲੱਗਦਾ ਕਿ ਇਸ ਦੇ ਅੱਗੇ ਪਿੱਛੇ ਤਾਂ ਕੋਈ ਹੈ ਨਹੀਂ, ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਮੈਂ ਇੰਨੀ ਪਰਫੈਕਟ ਪਲੈਨਿੰਗ ਦੇ ਨਾਲ ਇਸ ਦਾ ਕਤਲ ਕਰ ਦੇਵਾਂਗਾ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਕ੍ਰਾਈਮ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆਈ ਜਾਂਦਾ ਹੈ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।